ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੇ ਇਸ ਵੇਲੇ ਅਸੀਂ ਖੜੇ ਹਾਂ ਧਰਮਿੰਦਰ ਸਿੰਘ ਦੇ ਖੇਤ ਵਿੱਚ, ਜੋ ਕਿ ਆਪਣੇ ਖੇਤ ਦੇ ਵਿੱਚ ਯੂਰੀਆ ਪਾ ਰਹੇ ਸੀ ਤੇ ਮੌਕੇ ਉੱਤੇ ਅਸੀਂ ਇਹਨਾਂ ਕੋਲ ਪਹੁੰਚੇ ਹਾਂ, ਜਿੱਥੇ ਕਿ ਇਹਨਾਂ ਨੇ ਤਿਆਰ ਕਰਵਾਇਆ ਬੂਮ ਸਪਰੇਅ, ਜੋ ਕਿ ਕਿਸਾਨਾਂ ਦੇ ਲਈ ਇਹ ਬੇਹੱਦ ਲਾਹੇਵੰਦ ਹੈ। ਘੱਟ ਖਰਚਾ ਅਤੇ ਘੱਟ ਲਤੜਾਈ ਹੁੰਦੀ ਹੈ ਫਸਲ ਦੀ। ਤੇ ਤੁਸੀਂ ਦੇਖ ਸਕਦੇ ਹੋ ਤੇ ਇਹ ਦੋ ਕੰਮ ਕਰਦਾ, ਸਪਰੇਅ ਵੀ ਕਰਦਾ ਤੇ ਨਾਲ ਰੇਹ ਵੀ ਪਾਉਂਦਾ। ਤੇ ਕਿਸਾਨ ਤੋਂ ਪੁੱਛਦੇ ਆ ਬਾਈ, ਇਸ ਵਾਰੀ ਤੁਸੀਂ ਇਹ ਪਹਿਲੀ ਵਾਰ ਚਲਾ ਰਹੇ ਹੋ ਜਾਂ ਪਿਛਲੇ ਸੀਜ਼ਨ 'ਚ ਵੀ ਚਲਾਇਆ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿੰਨੇ ਸਾਲ ਹੋ ਗਏ ਬਾਈ ਇਹਦੇ ਨਾਲ?
ਇਹ ਬਾਈ ਆਪਣੇ ਐਤਕੀ ਲਿਆ ਜੀ।
ਠੀਕ ਹੈ ਜੀ। ਤੇ
ਪਹਿਲਾਂ ਰੇਹ ਨਹੀਂ ਪਾ ਰਿਹਾ ਸੀਗਾ ਵੀ, ਜਾਣੀ ਕਿ ਜਿਹੜੇ ਪਹਿਲਾਂ ਸੀਗੇ ਉਹ ਰੇਹ ਨਹੀਂ ਸਹੀ ਪਾ ਰਹੇ ਸੀਗੇ।
ਠੀਕ ਹੈ ਜੀ।
ਇਹ ਆਪਣੇ ਐਤਕੀ ਤਿਆਰ ਕਰਵਾਇਆ ਵੀਰੇ ਮਾਸਟਰਮਾਈਂਡ ਬਰਨਾਲੇ ਤੋਂ ਜੀ।
ਠੀਕ ਹੈ ਜੀ।
ਹਾਂ, ਤੇ ਇਹ ਨਾਲ ਆਪਾਂ ਇੱਕ ਥੈਲਾ ਵੀ ਰੇਹ ਦਾ ਪਾ ਸਕਦੇ ਹਾਂ ਕਿੱਲੇ 'ਚ, ਦੋ ਥੈਲੇ ਵੀ ਪਾ ਸਕਦੇ ਹਾਂ, ਜਿੰਨਾ ਵੀ ਕਿਸਾਨ ਚਾਹੇ ਉਨੇ ਰੇਹ। ਇਹ ਰੇਹ ਦੇ ਨਾਲ ਸਪਰੇਅ ਵੀ ਕਰੂਗਾ, ਰੇਹ ਵੀ ਪਾਊਗਾ, ਇਕੱਠੇ ਵੀ ਦੋਹੇ ਕੁਛ ਕਰ ਦੂਗਾ ਵੀਰੇ।
ਠੀਕ ਹੈ ਜੀ।
ਕੱਲਾ ਰੇਹ ਪਾਉਣਾ ਚਾਹੇ ਰੇਹ ਵੀ ਪੈ ਜਾਊਗਾ।
ਠੀਕ ਹੈ ਬਾਈ।
ਇਹ ਜਿਵੇਂ ਹੁਣ ਲੇਬਰ ਦੀ ਥੋੜੀ ਦਿੱਕਤ ਆ ਰਹੀ ਹੈ, ਜਿਹਦੇ ਵੱਧ ਖੇਤੀ ਹੈਗੀ, ਉਹਦੇ ਵਾਸਤੇ ਬੇਹੱਦ ਹੀ ਲਾਹੇਵੰਦ ਸੌਦਾ ਹੈ ਇਹ।
ਹਾਂ ਹਾਂ ਬਾਈ। ਸੋ ਕਿਸਾਨ ਜਿਹੜੇ ਚੰਗੀ ਖੇਤੀ ਕਰਦੇ ਆ ਜਾਂ ਠੇਕੇ ਤੇ ਲੈਂਦੇ ਆ 100-100, 150-150 ਕਿੱਲਾ, ਉਹਨਾਂ ਦੇ ਲਈ ਬੇਹੱਦ ਲਾਹੇਵੰਦ ਆ। ਤੇ ਬਾਈ ਜੀ, ਇਹਦੇ ਕਿੰਨਾ ਕੁ ਖਰਚਾ ਆ ਗਿਆ ਇਹਨੂੰ ਤਿਆਰ ਕਰਵਾਉਣ ਤੇ?
ਤੇ 8.5, 8,75,000 ਰੁਪਏ ਚ ਤਿਆਰ ਹੋਇਆ ਇਹ।
8,75,000 ਦੇ ਵਿੱਚ ਦੋਸਤੋ ਇਹ ਤਿਆਰ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤੇ ਨਵਾਂ ਟਰੈਕਟਰ ਰੱਖਿਆ ਹੋਇਆ ਉੱਤੇ ਤੇ ਟਾਇਰ ਵੀ ਜਿਹੜੇ ਬੇਹੱਦ ਹੈਵੀ ਨੇ ਤੇ ਵਧੀਆ ਲੋਹਾ ਲੱਗਿਆ ਹੋਇਆ, ਨਾਲ ਸਪਰੇਅ ਤੇ ਨਾਲ ਯੂਰੀਆ। ਤੇ ਆਪਾਂ ਖੇਤ ਦੇ ਵਿੱਚ ਕੋਈ ਵੀ ਖਾਦ ਪਾ ਸਕਦੇ ਆ। ਤੇ ਬਾਈ ਜੀ, ਇੱਕ ਬੋਰੀ ਨੂੰ ਪਾਉਣ ਉੱਤੇ ਕਿੰਨਾ ਕੁ ਖਰਚਾ ਆ ਜਾਂਦਾ ਇਹਦੇ ਤੇ?
ਵੀਰੇ 1 ਲੀਟਰ ਤੇਲ ਖਾਂਦਾ ਜੀ ਇੱਕ ਕਿੱਲੇ 'ਚ।
ਇੱਕ ਕਿੱਲੇ ਦੇ ਵਿੱਚ 1 ਲੀਟਰ ਤੇਲ ਖਾਂਦਾ ਦੋਸਤੋ, ਤੇ ਬੇਹੱਦ ਵਧੀਆ ਤੇ ਘੱਟ ਬੰਦਿਆਂ ਦੀ ਲੋੜ ਪੈਂਦੀ ਆ ਤੇ ਹਨੇਰੇ ਸਵੇਰੇ ਆਪਾਂ ਕਦੋਂ ਵੀ ਰੇਹ ਸਪਰੇਅ ਕਰ ਸਕਦੇ ਆ। ਤੇ ਜਿਹੜਾ ਕਿ ਇਹ 8,75,000 ਦੇ ਵਿੱਚ ਤਿਆਰ ਹੋਇਆ ਹੈ ਬੂਮ ਸਪਰੇਅ, ਸੋ ਕਿਸਾਨਾਂ ਦੇ ਲਈ ਬੇਹੱਦ ਲਾਹੇਵੰਦ ਹੈ। ਤੇ ਬਾਈ ਦਾ ਪਿੰਡ ਕਾਂਝਲਾ ਤੇ ਬਾਈ ਦਾ ਨੰਬਰ ਹੈ ਜਿਹੜਾ ਆਪਾਂ ਸਕਰੀਨ ਉੱਪਰ ਦੇ ਦਾਂਗੇ। ਮਾੜਾ ਜਿਹਾ ਤੁਸੀਂ ਵੀ ਦੱਸ ਦਿਓ ਬਾਈ ਆਪਣਾ ਫੋਨ ਤੇ ਐਡਰੈਸ।
ਨੰਬਰ ਵੀਰੇ 98559 ਜੀ, 64413 ਵੀਰੇ।
ਤੇ ਬਾਈ ਜੀ, ਕਿੱਥੇ ਕਿੰਨੇ ਕੁ ਏਰੀਆ ਤੱਕ ਆਪਾਂ ਸਪਰੇਅ ਕਰ ਸਕਦੇ ਇਹਦੇ ਨਾਲ, ਪੀਸ ਅੰਦਾਜ਼?
ਇਹ 10 ਕਰਮਾ ਥਾਂ ਦੀਆਂ ਲੈ ਕੇ ਜਾਂਦਾ ਜੀ।
ਠੀਕ ਹੈ ਜੀ।
10 ਕਰਮਾ ਚੌੜਾ, ਓਨਾ ਹੀ ਰੇਹ ਛੱਡਦਾ, ਓਨੀ ਸਪਰੇਅ ਕਰਦਾ।
ਠੀਕ ਹੈ ਬਾਈ।
10 ਕਰਮਾ ਚੌੜਾ।
ਤੇ ਬਾਈ ਆਸੇ
ਕਿੱਲੇ ਦੇ ਵਿੱਚ ਮਤਲਬ ਕਿ ਤਿੰਨ ਕੁ ਗੇੜ ਹੀ ਲੱਗਦੇ ਨੇ।
ਠੀਕ ਹੈ।
ਚਾਰ ਵੀ ਲਾ
ਤੇ ਕਿੱਲੇ ਦੇ ਵਿੱਚ ਦੋਸਤੋ ਸਿਰਫ ਤਿੰਨ ਗੇੜ ਹੀ ਲੱਗਦੇ ਨੇ ਇਹ ਬੂਮ ਸਪਰੇਅ ਦੇ ਨਾਲ। ਤੇ ਬਾਈ ਜੇ ਕੋਈ ਚਾਹੇ ਸੋਤੋਂ ਸਪਰੇਅ ਕਰਾਉਣਾ ਤੇ ਤੁਸੀਂ ਕਿੰਨੇ ਕੁ ਏਰੀਏ ਦੇ ਵਿੱਚ ਜਾ ਸਕਦੇ ਹੋ ਵੀ ਇਧਰ ਸੰਗਰੂਰ ਬਰਨਾਲੇ ਦੇ ਵਿੱਚ ਕਿੱਥੇ ਕੁ ਤੱਕ ਜੇ ਵਧੀਆ ਬੰਦਾ?
ਜੇ ਬਾਈ ਵੱਧ ਕੰਮ ਹੋਵੇ ਫਿਰ ਜਾ ਵਗ ਜਾਂਗੇ 20 ਕਿਲੋਮੀਟਰ ਦੇ ਵਿੱਚ ਵਿੱਚ।
ਠੀਕ ਆ ਬਾਈ।
ਕੋਈ ਵੱਧ ਕੰਮ ਆ ਤਾਂ ਗਾਹਾਂ ਵੀ ਵਗ ਜਾਂਗੇ।
ਉਹਦਾ ਫਿਰ ਰੇਟ ਵਾਧੋ ਘੱਟ ਹੋਊਗਾ ਜਾਂ ਉਹੀ ਰੇਟ?
ਜੇ ਵੀਰੇ ਜ਼ਿਆਦਾ ਕੰਮ ਆ ਫਿਰ ਤਾਂ ਉਹੀ ਰੇਟ ਆ, ਜੇ ਘੱਟ ਕੰਮ ਆ ਫਿਰ ਜ਼ਿਆਦਾ।
ਵੀ ਦੋਸਤੋ, ਜੇ ਤਾਂ ਪੰਜ ਸੱਤ ਕਿਸਾਨ ਇਕੱਠੇ ਹੋ ਕੇ ਬੁਲਾਉਂਦੇ ਨੇ ਤਾਂ ਤਾਂ ਤੁਹਾਨੂੰ ਬੜਾ ਬੇਹੱਦ ਸਸਤਾ ਪਊ, ਤੇ ਜੇ ਛੋਟ ਘੱਟ ਵਾਹਣ ਤੇ ਸਾਦੇ ਹੋ ਤਾਂ ਫਿਰ ਉਸ ਹਿਸਾਬ ਨਾਲ ਬਾਈ ਆਪਣਾ ਤੇਲ ਪਾਣੀ ਖਰਚਾ ਲਾ ਕੇ ਉਸ ਹਿਸਾਬ ਨਾਲ ਰੁਪਈਏ ਲੈ ਲੂ। ਤੇ ਸੋ ਬਹੁਤ ਵਧੀਆ ਜਿਹੜਾ ਇਹ ਚੀਜ਼ ਹੈਗੀ, ਮਾਸਟਰਮਾਈਂਡ ਵਾਲਿਆਂ ਤੋਂ ਬਰਨਾਲੇ ਤੋਂ ਤਿਆਰ ਕਰਵਾਇਆ ਬਾਈ ਨੇ 8,75,000 ਦੇ ਵਿੱਚ। ਤੇ ਆਪਾਂ ਦੇਖ ਸਕਦੇ ਹਾਂ ਤੇ ਬਾਈ ਜਿਹੜੇ ਹੁਣ ਯੂਰੀਆ ਪਾਉਣ ਲੱਗੇ ਨੇ। ਬਾਈ, ਇਹਦੇ ਵਿੱਚ ਕਿੰਨੇ ਗੱਟੇ ਪੈ ਜਾਂਦੇ ਨੇ?
ਇਹ 'ਚ ਬਾਈ ਪੰਜ ਗੱਟੇ ਪੈ ਜਾਂਦੇ ਨੇ।
ਪੰਜ ਗੱਟੇ ਦੋਸਤੋ, 5 ਕਿੱਲਿਆਂ ਦਾ ਕੇਰਾਂ ਰੇਹ ਪਾ ਕੇ ਤੁਰ ਪੈਂਦਾ। ਤੇ ਕਿੰਨੇ ਕੁ ਟਾਈਮ 'ਚ ਸਿੱਟ ਦਿੰਦਾ ਪੰਜ ਗੱਟੇ ਬਾਈ ਇਹ?
ਇਹ ਤਾਂ ਬਾਈ ਬਸ ਬੰਦਾ ਰੇਹ ਖੋਲਣ ਵਾਲਾ ਚਾਹੀਦਾ।
ਨਹੀਂ, ਫੇਰ ਵੀ ਅੰਦਾਜ਼ਾ।
15 ਮਿੰਟ ਲਾਉਂਦਾ ਕਿੱਲੇ ਨੂੰ।
15 ਮਿੰਟਾਂ ਦੇ ਵਿੱਚ ਦੋਸਤੋ ਕਿੱਲੇ ਦੇ ਵਿੱਚ ਦੀ ਲੰਘ ਜਾਂਦਾ। ਮੇਰੇ ਹਿਸਾਬ ਨਾਲ ਵੀ ਆਥਣ ਨੂੰ ਕਿੰਨੇ ਕੁ ਕਿੱਲਿਆਂ 'ਚ ਪਾ ਦਿੰਦਾ ਬਾਈ ਇਹ?
ਆਥਣ ਨੂੰ ਬਾਈ ਉਹਦੇ ਅਸੀਂ ਪਾਇਆ ਦੀ 40 ਕਿੱਲਿਆਂ 'ਚ ਪਾ ਦਿੰਦਾ।
40 ਕਿੱਲਿਆਂ ਦੇ ਵਿੱਚ ਦੀ ਲੰਘ ਜਾਂਦਾ ਦੋਸਤੋ, ਜਿਹੜਾ ਕਿ ਬੇਹੱਦ ਵਧੀਆ, ਰਿਜ਼ਲਟ ਵੀ ਵਧੀਆ ਹੋਊ ਜਿਹੜਾ ਇਹ ਯੂਰੀਆ ਪਾਉਂਦਾ, ਇੱਕੋ ਸਾਰ ਯੂਰੀਆ ਪਾਉਂਦਾ। ਤੇ ਸੋ ਕਿਸਾਨਾਂ ਨੂੰ ਅਪੀਲ ਹੈ ਤੇ ਇਹ ਬੂਮ ਸਪਰੇਅ ਦੀ ਵਰਤੋਂ ਕੀਤੀ ਜਾਵੇ ਤੇ ਸਪਰੇਅ ਵੀ ਇਹਦੇ ਨਾਲ ਕੀਤਾ, ਪਾਣੀ ਵੀ ਵਧੀਆ ਪੈਂਦਾ ਹੋਊ ਨਾ ਬਾਈ ਇਹਦੇ ਜੀਰੀ ਉੱਤੇ?
ਬਹੁਤ ਪਾਣੀ ਪੈਂਦਾ ਵੀਰੇ, ਐ ਨਹੀਂ ਪਾੜਾ ਪੂੜਾ ਨਹੀਂ ਰਹਿੰਦਾ ਵੀਰੇ ਇਹਦੇ ਨਾਲ।
ਠੀਕ ਆ ਬਾਈ।
ਹਾਂ।
ਤੇ ਆਹ ਜਿਹੜੀ ਢੋਲੀ ਲੱਗੀ ਹੋਈ ਹੈ, ਇਹਦੇ ਵਿੱਚ ਕਿੰਨੇ ਲੀਟਰ ਪਾਣੀ ਪੈ ਜਾਂਦਾ ਬਾਈ?
700 ਲੀਟਰ ਦੀ ਹੈ ਵੀਰੇ।
ਕਿੰਨੇ?
700 ਲੀਟਰ।
700 ਲੀਟਰ। ਤੇ ਕਿੰਨੇ ਕਿੱਲਿਆਂ ਦਾ ਹੋ ਗਿਆ ਬਈ? 7 ਏਕੜ ਦਾ ਹੋ ਗਿਆ ਨਾ?
ਨਾ ਨਾ, 5 ਏਕੜ ਦਾ ਹੋ ਗਿਆ ਵੀਰੇ।
5 ਏਕੜ ਦਾ, 5 ਕਿੱਲਿਆਂ ਦਾ ਕੇਰਾਂ ਭਰ ਕੇ ਤੋਰ ਦੋ ਬਾਈ, 5 ਕਿੱਲਿਆਂ ਉੱਪਰ ਦੀ ਇਹ ਗੇੜਾ ਦੇ ਕੇ ਆਊ। ਤੇ ਬੂਮ ਸਪਰੇ ਬਾਈ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਸੋ ਕਿਸਾਨ ਇਸ ਬਾਈ ਨਾਲ ਜਰੂਰ ਸੰਪਰਕ ਕਰਨ, ਪਿੰਡ ਕਾਂਝਲਾ ਬਾਈ ਦਾ, ਜ਼ਿਲ੍ਹਾ ਸੰਗਰੂਰ। ਤੇ ਇਸ ਵੇਲੇ ਇਹ ਜਿਹੜਾ ਕਿ ਆਪਦੇ ਖੇਤ ਦੇ ਵਿੱਚ ਯੂਰੀਆ ਪਾ ਰਹੇ ਨੇ ਤੇ ਆਪਾਂ ਤੁਹਾਨੂੰ ਡਰੰਮੀ ਦਿਖਾ ਦਿੰਦੇ ਆ ਤੇ ਜਿਹੜਾ ਕਿ ਇਹ ਇੱਥੋਂ ਦੀ ਛੱਟਦਾ ਘੁਮਾ ਕੇ। ਸੋ ਤੇ ਆਹ ਦੇਖ ਸਕਦੇ ਹੋ, ਪੁਣ ਪੁਣ ਜਾਂਦਾ ਇਹਦੇ ਵਿੱਚ ਯੂਰੀਆ। ਉਹ ਇਹੋ ਜਿਹੀ ਗੱਲ ਨਹੀਂ ਵੀ ਰੋੜੀ ਰਾੜੀ ਜਿਹੜੀਆਂ ਖੇਤ ਦੇ ਵਿੱਚ ਛੱਟੂ, ਜਮਾਂ ਐ ਪੀਸ ਕੇ ਛੱਡਦਾ ਦੋਸਤੋ। ਤੇ ਆਹ ਦੇਖ ਸਕਦੇ ਆਪਾਂ ਕਿਸਾਨਾਂ ਦੇ ਲਈ ਬੇਹੱਦ ਲਾਹੇਵੰਦ ਆ ਬਾਈ। ਤੇ ਇੱਕ ਵਾਰੀ ਨੰਬਰ ਹੋਰ ਬੋਲ ਦਿਓ ਬਾਈ, ਇਹ ਨੰਬਰ ਬੋਲੇ ਬਾਈ ਇੱਕ ਵਾਰੀ ਆਪਣਾ।
98559 ਜੀ, 64413 ਵੀਰੇ।
ਸੋ ਕਿਸਾਨ ਵੀਰ ਇਸ ਬਾਈ ਦੇ ਨਾਲ ਜਰੂਰ ਸੰਪਰਕ ਕਰਨ। ਸੋ ਧੰਨਵਾਦ ਜੀ।